ਜੀ ਬਾਈ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਬਾਈ ਅੱਜ ਮਰੂਤੀ ਦੇ ਵਿੱਚ ਦੇਖਿਆ ਜੀ, ਗੰਨੇ ਦਾ ਰਸ ਵੇਚ ਰਹੇ ਨੇ। ਉਹ ਅੱਜ ਤੁਹਾਨੂੰ ਦਿਖਾਉਂਦੇ ਆ, ਮਰੂਤੀ ਗੱਡੀ ਦੇ ਵਿੱਚ ਜੁਗਾੜ ਬਾਈ ਨੇ ਫਿੱਟ ਕਰਿਆ ਹੋਇਆ। ਲਓ ਜੀ ਬਾਈ ਜੀ, ਦੇਖੋ ਬਾਈ ਦੀ ਮਿਹਨਤ ਦੇਖੋ ਤੁਸੀਂ ਪਹਿਲਾਂ। ਮਰੂਤੀ ਦੇਖੋ, ਕਿਆ ਸੋਹਣੀ ਅਲਾਏ ਪਾਏ ਨੇ। ਬਾਈ ਕਹਿੰਦਾ ਜੀ ਸ਼ੌਂਕ ਦਾ ਹੀ ਕੰਮ ਕਰਿਆ ਸੀ। ਚਲੋ ਬਾਈ ਦੀ ਬਾਕੀ ਮਿਹਨਤ ਹੈ। ਲਓ ਜੀ ਮਰੂਤੀ ਗੱਡੀ ਤੇ ਆ ਵਿੱਚ ਇੰਜਨ ਫਿੱਟ ਕਰਿਆ ਹੋਇਆ ਜੀ। ਉਧਰ ਨੂੰ ਦਿਖਾਉਂਦੇ ਆ ਤੁਹਾਨੂੰ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ।
ਆਪਣਾ ਕਿਹੜਾ ਇਲਾਕਾ ਜੀ?
ਮੇਰਾ ਪਿੰਡ ਭਾਜੀ ਅਰਨਿਆਲਾ ਕੋਟਲਾ।
ਠੀਕ ਹੈ ਜੀ। ਇਹ ਵੀਰ ਜੀ ਤੁਸੀਂ ਜਿਹੜਾ ਇਹ ਜੁਗਾੜ ਫਿੱਟ ਕਰਿਆ, ਆਪੇ ਕਰਿਆ?
ਆਪੇ ਹੀ ਕੀਤਾ ਜੀ।
ਅੱਛਾ, ਕਿੰਨੇ ਕੁ ਦਿਨ ਲੱਗ ਗਏ ਇਹਨੂੰ ਤਿਆਰ ਕਰਨ ਨੂੰ?
ਇਹਨੂੰ ਭਾਜੀ ਲੱਗ ਗਿਆ ਕੋਈ ਕਮ ਸੇ ਕਮ ਤੁਹਾਨੂੰ 8-9 ਦਿਨ ਲੱਗ ਗਏ ਜੀ।
ਅੱਛਾ ਜੀ, ਫਿਰ ਆਪੇ ਕਰਿਆ ਸਾਰਾ ਸੈੱਟ?
ਹਾਂਜੀ, ਹਾਂਜੀ।
ਠੀਕ ਠੀਕ, ਲਓ ਜੀ ਬਾਈ ਜੀ।
ਕੱਲਾ ਕੱਲਾ ਐਂਗਲ ਇੱਕ ਇੱਕ ਦਿਨ ਕਰਕੇ ਲਾਇਆ ਹੋਇਆ। ਚੈਸੀ ਵੀ ਦੇਖਣੀ, ਟੈਂਕੀ ਵੀ ਦੇਖਣੀ।
ਹਾਂ ਜੀ ਹਾਂ। ਲਓ ਜੀ ਬਾਈ ਜੀ, ਦੇਖੋ ਤੁਸੀਂ ਬਾਈ ਨੇ ਜੁਗਾੜ ਕੀ ਸੋਹਣਾ ਫਿੱਟ ਕਰਿਆ। ਕਹਿੰਦੇ ਸਾਡੇ ਬੰਦੇ ਕਹਿੰਦੇ ਵੀ ਕੰਮ ਨਹੀਂ ਹੈ ਜੀ, ਕੰਮ ਆ ਦੇਖੋ ਜਿਹਨੇ ਕੰਮ ਕਰਨਾ ਹੈ। ਬਾਈ ਦੀ ਮਿਹਨਤ ਨੂੰ ਬਾਈ ਸਲਾਮ ਹੈ। ਲਓ ਦੇਖੋ, ਦੇਖੋ ਮਰੂਤੀ ਗੱਡੀ ਦੇ ਵਿੱਚ ਇੰਜਨ ਫਿੱਟ। ਇਹ ਤੇ ਆ ਛੋਟਾ ਜਿਹਾ ਬਾਹਰ ਸਲੈਂਸਰ ਕੱਢਿਆ ਹੋਇਆ। ਇਹ ਆ ਗਿਆ ਸਲੈਂਸਰ ਬਾਈਆਂ ਦਾ। ਲਓ ਜੀ। ਬਹੁਤ ਸੋਹਣਾ ਜੁਗਾੜ ਫਿੱਟ ਕਰਿਆ ਬਾਈ ਨੇ, ਦੋਏ ਵੀਰ ਨੇ। ਆਹ ਗੱਡੀ ਦੇ ਵਿੱਚ ਦੇਖੋ, ਛੋਟੀ ਜਿਹੀ ਗੱਡੀ ਦੇ ਵਿੱਚ ਦੇਖੋ ਸਮਾਨ। ਬਾਈ ਮਿਹਨਤ ਕਰਨੇ ਵਾਲਾ ਚਾਹੀਦਾ ਬੰਦਾ, ਕਿਆ ਕੁਛ ਨਹੀਂ ਹੋ ਸਕਦਾ। ਲਓ ਜੀ ਬਾਈ ਜੀ, ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਬਾਈ ਦਾ ਹੌਸਲਾ ਵਧਾਈ ਕਰਿਓ ਤੇ ਬਾਈ ਨੂੰ ਕਮੈਂਟਾਂ ਦੇ ਵਿੱਚ ਵਧੀਆ ਵਧੀਆ। ਲਓ, ਦੇਖੋ ਮਰੂਤੀ।
ਉਹ ਹੈ, ਉਹ ਹੈ।
ਲਓ ਜੀ, ਸਟੂਲ ਰੱਖਿਆ ਹੋਇਆ ਨਿੰਬੂ ਵਿੱਚ ਪਾਉਣ ਨੂੰ। ਗੰਨਾ ਦੇਖ ਲਓ, ਪੇਟੀ, ਹੋਰ ਵੀ ਬਾਈਆਂ ਨੇ ਵਿੱਚ ਬਹੁਤ ਸਮਾਨ ਰੱਖਿਆ ਹੋਇਆ ਹੈ, ਛੋਟਾ ਜਿਹਾ ਸਮਾਨ। ਚਲੋ ਬਾਈ ਜੀ, ਠੀਕ ਹੈ ਜੀ। ਵੀਡੀਓ ਚੱਲਦੀ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਮੇਰਾ ਵੀਰ। ਤੁਹਾਡਾ ਪਿਆਰ ਆਪਣੀਆਂ ਵੀਡੀਓ ਨੂੰ ਇੱਕ ਨਹੀਂ ਮਿਲਣਾ ਚਾਹੀਦਾ ਜੀ। ਤੁਹਾਨੂੰ ਵੀਡੀਓ ਹੋਰ ਨਵੀਂ ਨਵੀਂ ਪਾਵਾਂਗੇ ਆਪਾਂ ਨਾਲ ਦੀ ਨਾਲ।